ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ Kamaljit Kitchen and vlog ਦੇ ਵਿੱਚ। ਪਰਮਾਤਮਾ ਅੱਗੇ ਅਰਦਾਸ ਆਪਣੀ ਕਿ ਤੁਸੀਂ ਸਾਰੇ ਹੱਸਦੇ ਵਸਦੇ ਖੇਡਦੇ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਅੱਜ, ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਦੱਸਦੀ ਮੈਂ ਤੁਹਾਨੂੰ ਕਿ ਆਪਾਂ ਬਣਾ ਰਹੇ ਹਾਂ ਵਾਈਟ ਚਣੇ। ਵਾਈਟ ਚਣੇ ਤਾਂ ਮੈਂ ਬਹੁਤ ਵਾਰੀ ਬਣਾਏ ਨੇ ਤੇ ਇਹੀ ਇੱਕ ਕੌਲੀ ਮੇਰੇ ਕੋਲ ਹੁੰਦੀ ਜਿਹਦੇ ਨਾਲ ਆਪਾਂ ਨਾਪ ਕਰਦੇ ਹੈਗੇ। ਨਾਲ ਲਿਆ ਆਪਾਂ ਇੱਕ ਪਾਈਆ ਪਨੀਰ, ਦੋ ਲਏ ਟਮਾਟਰ, ਇੱਕ ਪਿਆ ਆਲੂ, ਥੋੜ੍ਹੇ ਅਦਰਕ ਦੇ ਟੁਕੜੇ ਤੇ ਨਾਲ ਲਿਆ ਆਪਾਂ ਕੜ੍ਹੀ ਪੱਤਾ। ਆਪਾਂ ਲਸਣ ਔਰ ਪਿਆਜ਼ ਬਿਲਕੁਲ ਨਹੀਂ ਪਾਵਾਂਗੇ। ਤੁਹਾਨੂੰ ਦੱਸਾਂਗੇ ਫਿਰ ਉਹਦੀ ਤਰੀ ਸੰਘਣੀ ਕਿਸ ਤਰੀਕੇ ਦੇ ਨਾਲ ਹੁੰਦੀ ਆ। ਆਜੋ ਆਪਾਂ ਇਹਨੂੰ ਭਿਉਂ ਕੇ ਰੱਖਦੇ ਹਾਂ 3 ਤੋਂ 4 ਘੰਟੇ ਲਈ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਲਵਾਵਾਂਗੇ ਸੀਟੀਆਂ ਤੇ ਓਨਾ ਚਿਰ ਆਪਾਂ ਕਰਦੇ ਹਾਂ ਸਾਰਾ ਇਹਦਾ ਮਸਾਲਾ ਰੈਡੀ। ਆਪਾਂ ਦੋ ਟਮਾਟਰਾਂ ਦਾ ਬਣਾਵਾਂਗੇ ਜੀ, ਪੇਸਟ ਤਿਆਰ ਕਰਾਂਗੇ। ਉਧਰ ਆਪਣੇ ਮਟਰ ਭਿੱਜ ਗਏ ਸੀਗੇ ਛੋਲੇ ਤੇ ਉਹਨਾਂ ਦੇ ਲੱਗ ਰਹੀ ਹੈ ਸੀਟੀ ਤੇ ਆਪਾਂ ਸੀਟੀ ਲਾਉਣ ਲਈ ਛੋਲੇ ਉਧਰ ਆਪਾਂ ਧਰ ਦਿੱਤੇ ਇੰਡਕਸ਼ਨ ਤੇ। ਤੇ ਆਪਾਂ ਇੱਧਰ ਕਰਾਂਗੇ ਜੀ, ਇਹਦੇ ਪਿਉਰੀ ਤਿਆਰ ਕਰ ਲੈਂਦੇ ਹਾਂ। ਪਰ ਇਹ ਚੀਜ਼ ਵਿੱਚ ਨਾ ਪਾਇਓ, ਇਹ ਕੱਢ ਦਿਓ। ਇਹਦੇ ਨਾਲ ਟਮਾਟਰ ਦਾ ਫਿਰ ਟੇਸਟ ਜਿਹਾ ਨਹੀਂ ਰਹਿੰਦਾ ਵਾ। ਟੇਸਟ ਦਾ ਮਤਲਬ ਕਿ ਨਹੀਂ ਰਹਿਣਾ, ਇਹ ਰੈੱਡ ਕਲਰ ਨਹੀਂ ਰਹਿਣਾ ਫਿਰ ਇਹਦਾ, ਵਾਈਟ ਜਿਹਾ ਵਿੱਚ ਆ ਕੇ ਨਾ ਇਸ ਤਰ੍ਹਾਂ ਰਹਿੰਦਾ ਨਹੀਂਗਾ। ਇਹ ਪਾ ਦਿੱਤੇ ਤਾਂ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਇਹਦਾ ਪੇਸਟ ਤਿਆਰ ਕਰ ਲਾਂਗੇ। ਵਿੱਚ ਇਹਦੇ ਇੱਕ ਹੋਰ ਚੀਜ਼ ਬਣਾਵਾਂਗੇ ਆਪਾਂ ਪੇਸਟ ਤਿਆਰ ਕਰਨ ਲੱਗੇ। ਉਹ ਪਾਵਾਂਗੀ ਮੈਂ ਥੋੜ੍ਹੇ ਜਿਹੇ ਕਾਜੂ। ਆਪਾਂ ਥੋੜ੍ਹੇ ਜਿਹੇ ਕਾਜੂ ਪਾਵਾਂਗੇ ਇਹਦੇ ਵਿੱਚ, ਪੇਸਟ ਤਿਆਰ ਕਰਾਂਗੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਹੋਰ ਕੀ ਕੀ ਚੀਜ਼ ਪਾਵਾਂਗੇ। ਆਪਾਂ ਕੜਾਹੀ ਗਰਮ ਧਰ ਦਿੱਤੀ ਹੈ ਜੀ। ਇਹਦੇ ਵਿੱਚ ਪਾਵਾਂਗੇ 2 ਚਮਚੇ ਸਰ੍ਹੋਂ ਦਾ ਤੇਲ। ਜ਼ਿਆਦਾ ਨਹੀਂ ਤੇਲ ਪਾਵਾਂਗੇ, 2 ਚਮਚੇ ਹੀ ਤੇਲ ਸਰ੍ਹੋਂ ਦਾ ਆਪਾਂ ਇਹਦੇ ਵਿੱਚ ਪਾਵਾਂਗੇ। ਗਰਮ ਹੋਣ ਦਾ ਆਪਾਂ ਕਰਦੇ ਹਾਂ ਥੋੜ੍ਹਾ ਵੇਟ, ਮਤਲਬ ਉਡੀਕ। ਪੇਸਟ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਇਹਦੀ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਵੇ। ਹਾਂਜੀ, ਆਪਾਂ ਇਹਦੇ ਵਿੱਚ ਜੀਰਾ ਪਾ ਲਿਆ, ਕੜ੍ਹੀ ਪੱਤਾ ਪਾ ਲਿਆ, ਤਾਂ ਆਪਾਂ ਇਹਦੇ ਵਿੱਚ ਪਾਇਆ ਹੋਰ ਜੀ ਪੇਸਟ। ਪੇਸਟ ਜਿਹੜਾ ਆਪਣਾ ਬਣਾਇਆ ਹੋਇਆ ਸੀ ਟਮਾਟਰ ਔਰ ਕਾਜੂ ਦਾ ਪੇਸਟ। ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ ਵਾ ਜਦ ਤੱਕ ਇਹ ਲਾਲੀ ਨਾ ਫੜੇ ਉਦੋਂ ਤੱਕ। ਉਧਰ ਆਪਣੇ ਛੋਲੇ ਵੀ ਬਣ ਕੇ ਤਿਆਰ ਹੋ ਗਏ ਆ। ਆਪਾਂ ਦੇਖਦੇ ਹਾਂ ਜੀ, ਛੋਲੇ ਰੈਡੀ ਹੋ ਗਏ। ਛੋਲੇ ਰੈਡੀ ਹੋ ਗਏ ਆ ਤੇ ਆਪਾਂ ਇਹ 'ਚ ਆਲੂਆਂ ਨੂੰ ਭੁੰਨ ਲਾਂਗੇ ਛੋਲਿਆਂ ਦੇ ਨਾਲ, ਕਿਉਂਕਿ ਫਿਰ ਸੰਘਣੀ ਹੋ ਜਾਂਦੀ ਹੈ ਤਰੀ।
ਮੈਂ ਆਲੂ ਦੇ ਦੋ ਟੁਕੜੇ ਕਰਕੇ ਨਾ ਆਲੂ ਵਿੱਚ ਧਰ ਲਏ ਸੀ, ਇਹਦੇ ਛੋਲਿਆਂ ਦੇ ਵਿੱਚ ਪਾ ਲਏ ਸੀ। ਆਪਣੇ ਆਲੂ ਬਣ ਕੇ ਤਿਆਰ ਨੇ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਦੇ ਰਹਾਂਗੇ ਔਰ ਥੱਲੇ ਵੀ ਨਹੀਂ ਲੱਗਣ ਦੇਣਾ। ਦੇਖੋ ਤੁਸੀਂ, ਇਹਦਾ ਰੰਗ ਵੀ ਚੇਂਜ ਹੋਣ ਲੱਗ ਗਿਆ, ਕਿਉਂਕਿ ਜਿੰਨਾ ਆਪਾਂ ਭੁੰਨਾਂਗੇ ਉਨਾ ਹੀ ਰੰਗ ਚੇਂਜ ਹੋਏਗਾ। ਓਨਾ ਰੰਗ ਚੇਂਜ ਹੋਣ ਲੱਗ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਕਿ ਜਿੰਨੀ ਤੁਹਾਡੀ ਸਬਜ਼ੀ ਉਸ ਹਿਸਾਬ ਦੇ ਨਾਲ ਨਮਕ ਪਾਵਾਂਗੇ ਆਪਾਂ। ਪਿਆਜ਼ ਬਿਲਕੁਲ ਨਹੀਂ ਪਾਇਆ, ਨਾ ਲਸਣ ਪਾਇਆ ਆਪਾਂ ਇਹਦੇ ਵਿੱਚ। ਅਗਰ ਤੁਹਾਡੇ ਛੋਲੇ ਭਿਉਂਤੇ ਹੋਏ ਆ ਨਮਕ ਪਾ ਕੇ, ਤਾਂ ਤੁਸੀਂ ਉਹਦੇ ਵਿੱਚ ਬਿਲਕੁਲ ਵੀ ਉਸ ਹਿਸਾਬ ਨਾਲ ਨਮਕ ਪਾਉਣਾ। ਅਗਰ ਨਹੀਂ ਭਿਉਂਤੇ, ਬਿਨਾਂ ਨਮਕ ਤੋਂ ਭਿਉਂਤੇ ਛੋਲੇ, ਤਾਂ ਤੁਸੀਂ ਆਪਣਾ ਨਮਕ ਉਸ ਹਿਸਾਬ ਦੇ ਨਾਲ ਪਾਉਣਾ। ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਨਾਂ ਨੂੰ। ਪਹਿਲਾਂ ਮੈਂ ਚਾਹ ਪੱਤੀ ਵਾਲਾ ਇਹ 'ਚ ਪਾਣੀ ਪਾਉਂਦੀ ਸੀ, ਪਰ ਅੱਜ ਉਹ ਨਹੀਂ ਪਾਵਾਂਗੀ ਮੈਂ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਹਲਦੀ। ਆਪਾਂ ਸੇਕ ਦਿੱਤਾ ਘੱਟ ਕਰ, ਕਿਉਂਕਿ ਆਪਣਾ ਜਲ ਨਾ ਜਾਵੇ। ਹਲਦੀ ਵੀ ਆਪਣਾ ਬਹੁਤ ਸਿਹਤ ਲਈ ਔਰ ਹੱਡੀਆਂ ਲਈ ਬਹੁਤ ਚੰਗੀ ਹੁੰਦੀ ਹੈ ਚੀਜ਼। ਇੱਕ ਚਮਚਾ ਪਾਇਆ ਆਪਾਂ ਨੇ। ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ ਸਵਾਦ ਅਨੁਸਾਰ, ਕੋਈ ਕਰਾਰੀ ਖਾਂਦਾ ਤੇ ਕੋਈ ਘੱਟ ਖਾਂਦਾ ਵਾ। ਮਿਕਸ ਕਰ ਲੈਂਦੇ ਆਪਾਂ ਇਹਨਾਂ ਨੂੰ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਆਪਣਾ ਜੋ ਇਹਦੇ ਵਿੱਚ ਸੀਗਾ ਜੀ ਰਿਹਾ ਹੋਇਆ, ਪੇਸਟ ਰਿਹਾ ਹੋਇਆ, ਤੇ ਆਪਾਂ ਉਹੀ ਪਾਣੀ ਇਸਤੇਮਾਲ ਕਰਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ। ਇਹਦੇ ਵਿੱਚ ਪਾਏ ਆ ਜੀ ਆਪਾਂ, ਲਿਖਿਆ ਹੋਇਆ ਮੇਰੇ ਕੋਲ ਕਬ, ਇਹ ਲਓ ਜੀ, ਇਹ ਹੈ ਸਬਜ਼ੀ ਮਸਾਲਾ ਲਿਖਿਆ ਮੇਰਾ ਮਤਲਬ ਕਿ ਸ਼ੀਸ਼ਿਆਂ ਦੇ ਉੱਪਰ, ਕਿਉਂਕਿ ਸਾਰੇ ਮਸਾਲੇ ਇੱਕੋ ਜਿਹੇ ਲੱਗਦੇ ਹੁੰਦੇ ਨੇ, ਪਤਾ ਨਹੀਂ ਲੱਗਦਾ ਨਹੀਂ ਤਾਂ। ਇਹ ਹੈ ਗਰਮ ਮਸਾਲਾ, ਇਹ ਹੈ ਸ਼ਾਹੀ ਪਨੀਰ ਦਾ ਮਸਾਲਾ। ਸ਼ਾਹੀ ਪਨੀਰ ਦਾ ਮਸਾਲਾ ਮੇਰੇ ਕੋਲ ਪਿਆ, ਮੈਂ ਇਸ ਲਈ ਪਾ ਦਿੰਦੀ ਹੁੰਦੀ ਆ। ਤੁਹਾਡੇ ਕੋਲੇ ਨਹੀਂ ਤਾਂ ਕੋਈ ਜ਼ਰੂਰੀ ਵੀ ਨਹੀਂਗਾ। ਇਹ ਜੀ ਚਿੱਟੇ ਛੋਲਿਆਂ ਦਾ ਮਸਾਲਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਸੇਕ ਆਪਾਂ ਥੋੜ੍ਹਾ ਕਰ ਦਿੱਤਾ ਹੁਣ ਹਾਈ, ਕਿਉਂਕਿ ਸਲੋ ਨਹੀਂ, ਸਲੋ ਦੇ ਉੱਪਰ ਉਦੋਂ ਪਾਉਂਦੇ ਆਪਾਂ ਜਦੋਂ ਪਾਣੀ ਪਾਈਦਾ ਵਾ।
ਪੇਸਟ ਆਪਣਾ ਬਣ ਕੇ ਤਿਆਰ ਹੈ। ਤੇ ਇਹਦੇ ਵਿੱਚ ਲਾਸਟ 'ਤੇ ਪਾ ਰਹੀ ਹਾਂ ਮੈਂ ਦੇਗੀ ਮਿਰਚ ਅੱਧਾ ਚਮਚਾ। ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਬਿਨਾਂ ਲਸਣ ਪਿਆਜ਼ ਤੋਂ। ਪਰ ਮੈਂ ਇਹਦੇ ਵਿੱਚ ਅੱਜ ਚਾਹ ਪੱਤੀ ਵਾਲਾ ਪਾਣੀ ਨਹੀਂ ਪਾਇਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਹਾਂ ਕਿ ਮੈਂ ਛੋਲੇ ਚਾਹ ਪੱਤੀ ਦੇ ਵਿੱਚ ਨਹੀਂ ਉਬਾਲੇ। ਪਹਿਲਾਂ ਆਪਾਂ ਉਬਾਲਦੇ ਹਾਂ। ਉਬਾਲਣ ਦਾ ਸਾਰੀਆਂ ਭੈਣਾਂ ਨੂੰ ਪਤਾ ਹੁੰਦਾ ਕਿ ਕਿਸੇ ਕੱਪੜੇ ਦੇ ਵਿੱਚ, ਸਾਫ਼ ਕੱਪੜੇ 'ਚ ਲੈ ਲਓ, ਲੈ ਕੇ ਤੇ ਉਹਨੂੰ ਕੁੱਕਰ ਦੇ ਵਿੱਚ ਹੀ ਨਾਲ ਰੱਖ ਦਿਓ, ਤਾਂ ਫਿਰ ਉਹ ਆਪਣੇ ਬੜੇ ਸੋਹਣੇ ਛੋਲੇ ਬਣ ਕੇ ਕਾਲੇ ਬਣ ਜਾਂਦੇ ਨੇ। ਤੇ ਆਪਣੇ ਕੋਲੇ ਮਸਾਲਾ ਸੀ, ਆਪਾਂ ਵਾਈਟ ਚਣਿਆਂ ਵਾਲਾ ਮਸਾਲਾ ਪਾ ਦਿੱਤਾ ਤੇ ਉਹਨੇ ਹੀ ਬਥੇਰਾ ਰੰਗ ਦੇ ਦੇਣਾ ਵਾ। ਤੇ ਆਪਾਂ ਪਾਉਣੀ ਹੈ ਹਿੰਗ, ਥੋੜੀ ਜੀ ਹਿੰਗ ਪਾ ਦਿੱਤੀ। ਤੇ ਨਾਲ ਪਾਵਾਂਗੇ ਥੋੜਾ ਜਿਹਾ ਆਪਾਂ ਸੁੰਡ। ਆਪਾਂ ਥੋੜੀ ਜਿਹੀ ਸੁੰਡ ਪਾਵਾਂਗੇ। ਲਓ ਜੀ, ਆਪਾਂ ਸੁੰਡ ਵੀ ਪਾ ਦਿੱਤੀ। ਵੈਸੇ ਹੁਣ ਗਰਮੀ ਆ ਗਈ, ਸੁੰਡ ਪਾਉਣੀ ਤਾਂ ਥੋੜੀ ਗਰਮ ਜਿਹੀ ਹੁੰਦੀ ਹੈ, ਪਰ ਵੈਸੇ ਅਦਰਕ ਦੀ ਜਗ੍ਹਾ ਤੇ ਤੁਸੀਂ ਇਹ ਵੀ ਸੁੱਕਾ ਹੋਇਆ ਅਦਰਕ ਹੀ ਹੁੰਦਾ ਵਾ, ਤੁਸੀਂ ਇਹਨੂੰ ਵੀ ਘਰੇ ਵੀ ਸੁਕਾ ਕੇ ਇਹਦਾ ਸੁੰਡ ਨੂੰ ਬਣਾ ਸਕਦੇ ਹੋ। ਮੈਂ ਤੁਹਾਨੂੰ ਦਿਖਾਵਾਂਗੀ ਕਿ ਮੈਂ ਸੁੱਕਿਆ ਅਦਰਕ ਕਿਸ ਤਰੀਕੇ ਦਾ ਇਕੱਠਾ ਕਰਕੇ ਰੱਖਿਆ ਹੋਇਆ ਔਰ ਕਿਸ ਤਰੀਕੇ ਨਾਲ ਆਪਾਂ ਸੁਕਾਉਣੇ ਆ। ਇਹਦੀ ਵੀਡੀਓ ਮੈਂ ਤੁਹਾਨੂੰ ਸਹਿਯੋਗ ਦਓਗੇ ਤਾਂ ਜ਼ਰੂਰ ਦੇਵਾਂਗੀ, ਨਹੀਂ ਤਾਂ ਵੀਡੀਓ ਤੁਹਾਨੂੰ ਫਿਰ ਵੀ ਮੈਂ ਜ਼ਰੂਰ ਦਿਖਾਵਾਂਗੀ ਕਿ ਆਪਾਂ ਕਿਸ ਤਰੀਕੇ ਦੇ ਨਾਲ ਇਹ ਬਣਾਉਣੇ ਆ। ਲਓ ਜੀ, ਆਪਣਾ ਮਸਾਲਾ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਕੁੱਕਰ ਦੇ ਵਿੱਚ। ਇਹ ਵਿੱਚ ਆਲੂ ਸੀ ਤੇ ਮੈਂ ਕੜੀ ਪੱਤੇ ਇਹਦੇ ਵਿੱਚ ਵੀ ਪਾਤੇ ਸੀ ਰਿੱਝਣੇ। ਤੇ ਆਪਾਂ ਆਲੂਆਂ ਨੂੰ ਇੱਦਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੰਨ ਲਿਓ ਵਿੱਚ, ਕਿਉਂਕਿ ਜ਼ਿਆਦਾ ਆਲੂ ਫਿਰ ਇਹਦੇ ਨਾਲ ਵੀ ਤਰੀ ਸੰਘਣੀ ਹੁੰਦੀ ਹੈਗੀ। ਆਪਾਂ ਇੱਥੇ ਧਰ ਦਿੱਤਾ, ਇਹਦੇ ਵਿੱਚ ਪਾਵਾਂਗੇ ਸਾਰਾ ਮਸਾਲਾ। ਤੇ ਪਨੀਰ ਦੇ ਕਰ ਲਾਂਗੇ ਟੁਕੜੇ। ਪਨੀਰ ਦੇ ਟੁਕੜੇ ਆਪਾਂ ਨਾਲ ਹੀ ਨਹੀਂ ਪਾਉਂਦੇ ਥੋੜੀ ਦੇਰ, ਕਿਉਂਕਿ ਜਲਦੀ ਫਿਰ ਇਹ ਘੁਲ ਜਾਂਦੇ ਨੇ। ਆਪਾਂ ਕਰਤਾ ਇਹ 'ਚ ਮਸਾਲਾ ਐਡ। ਹੁਣ ਘੱਟ ਤੋਂ ਘੱਟ ਆਪਾਂ 5-7 ਮਿੰਟ ਹੀ ਇਹਨੂੰ ਸੇਕ ਲਵਾਵਾਂਗੇ, ਕਿਉਂਕਿ ਸਾਰਾ ਮਸਾਲਾ ਵਿੱਚ ਰਚ ਜਾਏਗਾ, ਹਨਾ, ਰਚ ਜਾਏ ਕਹਿੰਦੇ ਨੇ, ਮਿਕਸ ਹੋ ਜਾਏਗਾ ਮਤਲਬ ਕਿ, ਕਿਉਂਕਿ ਜੋ ਆਪਾਂ ਮਸਾਲਾ ਇਹਦੇ ਵਿੱਚ ਐਡ ਕੀਤਾ ਛੋਲਿਆਂ ਵਾਲਾ, ਉਹਦਾ ਕਲਰ ਆ ਜਾਏਗਾ। ਤੇ ਕੜਾਹੀ ਦੇ ਵਿੱਚ ਵੀ ਮਸਾਲਾ ਲੱਗਿਆ, ਆਪਾਂ ਥੋੜਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਕੜਾਹੀ ਨਾਲੋਂ ਮਸਾਲਾ ਆਪਣਾ ਲਹਿ ਜਾਏਗਾ।
ਤੁਸੀਂ ਬਿਨਾਂ ਪਿਆਜ਼ ਲਸਣ ਤੋਂ ਵੀ ਛੋਲਿਆਂ ਦੀ ਸਬਜ਼ੀ ਬਣਾ ਸਕਦੇ ਹੋ। ਹਰ ਇੱਕ ਦਾਲ ਵੀ ਬਣ ਜਾਂਦੀ ਹੈ, ਉਹਦਾ ਵੀ ਇਹੀ ਤਰੀਕਾ ਹੁੰਦਾ। ਹਲੇ ਛੋਲਿਆਂ ਨੂੰ ਓਨਾ ਰੰਗ ਨਹੀਂ ਚੜ੍ਹਿਆ। ਜਦ ਇਹਨਾਂ ਦਾ ਪੂਰਾ ਬਿਲਕੁਲ ਪਰਫੈਕਟ ਬੈਠ ਜਾਏਗਾ ਤਾਂ ਬਹੁਤ ਹੀ ਅੱਛਾ ਕਲਰ ਆਏਗਾ। ਆਪਣੇ ਛੋਲੇ ਬਣ ਕੇ ਤਿਆਰ ਹੋ ਗਏ ਜੀ, ਦੇਖੋ ਬਿਲਕੁਲ ਰੰਗ ਆ ਗਿਆ, ਪਰ ਬਾਹਲੇ ਕਾਲੇ ਨਹੀਂ ਬਣੇ ਕਿਉਂਕਿ ਬਾਹਲੇ ਕਾਲੇ ਆਪਾਂ ਇਹ 'ਚ ਚਾਹ ਪੱਤੀ ਨਹੀਂ ਐਡ ਕੀਤੀ। ਹੁਣ ਆਪਾਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਜੀ ਪਨੀਰ। ਮੈਂ ਪਨੀਰ ਦੇ ਛੋਟੇ ਟੁਕੜੇ ਕੀਤੇ ਆ, ਵੱਡੇ ਟੁਕੜੇ ਵੀ ਆਪਾਂ ਖਾਣ ਵੇਲੇ ਦੋ ਪੀਸ ਹੀ ਕਰਦੇ ਹੁੰਦੇ ਆ, ਇਸ ਲਈ ਆਪਾਂ ਪਹਿਲਾਂ ਹੀ ਛੋਟੇ ਟੁਕੜੇ ਕਰ ਦਿੱਤੇ। ਤੇ ਆਪਾਂ ਇਹਨਾਂ ਪਨੀਰ ਨੂੰ 2 ਤੋਂ 3 ਮਿੰਟ ਦਾ ਹੀ ਸੇਕ ਲਵਾਵਾਂਗੇ। ਉਸ ਤੋਂ ਬਾਅਦ ਆਪਣਾ ਬਿਨਾਂ ਪਿਆਜ਼ ਲਸਣ ਤੋਂ ਪਨੀਰ ਛੋਲੇ ਤਿਆਰ ਹੈ ਜੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਆ ਕਰੋ ਬਿਨਾਂ ਪਨੀਰ ਪਿਆਜ਼ ਲਸਣ ਤੋਂ ਬਿਨਾਂ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਬਣੇ ਰਹੋ ਮੇਰੇ ਚੈਨਲ ਦੇ ਨਾਲ, Kamaljit Kitchen &Vlog ਦੇ ਨਾਲ। ਤੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਜ਼ਰੂਰ ਭੁੱਲਣਾ ਨਹੀਂ। ਤੇ ਮਿਹਰਬਾਨੀ, ਸਹਿਯੋਗ ਦਿਆ ਕਰੋ ਸਾਰੀਆਂ ਭੈਣਾਂ ਨੂੰ, ਮੈਨੂੰ ਇਕੱਲੀ ਨੂੰ ਨਹੀਂ ਮੈਂ ਕਹਿੰਦੀ, ਸਾਰਿਆਂ ਨੂੰ ਸਹਿਯੋਗ ਦਿਆ ਕਰੋ। ਤਾਂ ਸਹਿਯੋਗ ਦੇਣਾ ਹੀ ਅੱਛੀ ਗੱਲ ਹੈ ਜੀ। ਧੰਨਵਾਦ, ਸ਼ੁਕਰੀਆ, ਜਿਉਂਦੇ ਵਸਦੇ ਰਹੋ।